ਹਾਂਜੀ ਸਰ।
ਇਹ ਹਰੇਕ ਕਿਸਾਨ ਮੇਲੇ ਤੇ ਲੱਗਦਾ ਜੀ ਬਾਬਾ Nar Gundi Da Tel.
ਓਕੇ।
ਜਿਹੜਾ ਨਰਗੁੰਡੀ ਪੌਦਾ, ਇਹਦੇ ਬਾਰੇ ਜਾਣਕਾਰੀ ਦਿੰਦੇ ਹਾਂ ਜੀ। ਇਹ ਬਾਹਰ ਦਾ ਪੌਦਾ ਹੈ, ਇਹਨੂੰ ਬਾਹਰ ਵਰਤਦੇ ਸੀ, ਫਿਰ ਹੁਣ ਭਾਰਤ ਦੇ ਵਿੱਚ ਲਾਗੂ ਹੋਇਆ ਹੈ। ਇਹਦੀ ਪੇਟ ਵਾਸਤੇ, ਸ਼ੂਗਰ ਵਾਸਤੇ, ਅਲਰਜੀ ਵਾਸਤੇ, ਇਨਫੈਕਸ਼ਨ ਵਾਸਤੇ ਦਵਾਈ ਬਣਦੀ ਹੈ ਜੀ। ਇਹ ਖੇਤ 'ਚ ਹੁੰਦਾ ਹੈ। ਦਵਾਈ ਆਪਾਂ ਬਹੁਤ ਨੋਰਮਲ ਤਰੀਕੇ ਨਾਲ ਤਿਆਰ ਕਰ ਸਕਦੇ ਹਾਂ। ਇਹ ਪੌਦਾ ਵੀ ਸਾਡੇ ਤੋਂ ਮਿਲ ਜਾਂਦਾ ਜੀ।
ਓਕੇ ਜੀ।
ਔਰ ਉਸ ਤੋਂ ਬਾਅਦ ਇਹਦਾ ਤੇਲ ਹੁੰਦਾ ਜੀ, ਇਹਦੀ ਜੜ ਦਾ ਤੇਲ ਬਣਦਾ ਜੀ, ਨਰਗੁੰਡੀ ਦੀ ਜੜ ਦਾ। ਇਹ ਬ੍ਰਾਂਡ ਹੈ ਇੱਕ, ਤੁਸੀਂ ਗੂਗਲ ਤੇ ਜਾ ਕੇ ਰਿਸਰਚ ਮਾਰ ਸਕਦੇ ਹੋ, ਉੱਥੇ ਆ ਜਾਊਗਾ ਜੀ Nar Gundi Da Tel.
ਠੀਕ ਹੈ ਜੀ।
ਉਹਦੇ ਬਣਨ ਬਾਰੇ ਜਾਣਕਾਰੀ, ਉਹਦੇ ਲਾਉਣ ਬਾਰੇ ਜਾਣਕਾਰੀ ਔਰ ਦਰਦ ਨੂੰ ਕਿੰਨੀ ਰਾਹਤ ਦਿੰਦਾ ਹੈ, ਕਿਹੜੀਆਂ ਕਿਹੜੀਆਂ ਚੀਜ਼ਾਂ ਵਾਸਤੇ ਫਾਇਦੇਮੰਦ ਹੈ।
ਠੀਕ ਹੈ ਜੀ।
ਇਹ ਆਮ ਤੁਸੀਂ ਨੈੱਟ ਤੇ ਕੱਢੋਗੇ ਇੱਕ ਹਜ਼ਾਰ ਰੁਪਏ ਦਾ ਜਾਂ ਸਾਡੇ ਹਸਪੀਟਲ 'ਚੋਂ ਹਜ਼ਾਰ ਰੁਪਏ ਦਾ ਮਿਲਦਾ ਹੈ। ਇੱਥੇ ਅਸੀਂ ਸਿਰਫ ਦੋ ਸੌ ਰੁਪਏ ਦਾ ਦਿੰਦੇ ਹਾਂ।
ਠੀਕ ਹੈ। ਠੀਕ ਹੈ ਜੀ।
ਹਰੇਕ ਕਿਸਾਨ ਮੇਲੇ ਤੇ, ਇਸ ਤੇ ਨਹੀਂ ਕਿਸੇ ਤੇ ਵੀ ਤੁਸੀਂ ਜਾਓਗੇ, ਸਾਡੀ ਸਟਾਲ ਮਿਲੂਗੀ।
ਇਹ ਪੀਣ ਵਾਲਾ ਜਾਂ ਮ- ਲਾਉਣ ਵਾਲਾ ਜੀ?
ਇਹ ਇਹ ਪੀਣ ਵਾਲਾ ਜੀ, ਇਹ ਚਾਰ ਸੌ ਬਿਮਾਰੀ ਦੀ ਜਿਹੜੀ ਦਵਾਈ ਆਉਂਦੀ ਹੈ ਟੀਬੀ, ਸ਼ੂਗਰ ਵਾਸਤੇ, ਨਰਗੁੰਡੀ ਦਾ ਅਰਕ, ਇਹ ਉਹ ਜੀ।
ਓਕੇ।
ਇਹ ਤੁਸੀਂ ਨਰਗੁੰਡੀ ਪਾ ਕੇ ਰਿਸਰਚ ਮਾਰੋ, ਤੁਹਾਨੂੰ ਸਾਰੀਆਂ ਦਵਾਈਆਂ ਨਰਗੁੰਡੀ ਦੀਆਂ ਗੂਗਲ ਤੇ ਉਪਲਬਧ ਮਿਲਣਗੀਆਂ।
ਓਕੇ ਜੀ।
ਔਰ ਜੇਕਰ ਸਾਡੇ ਤੋਂ ਤੁਸੀਂ ਕਿਤੇ ਵੀ ਆਨਲਾਈਨ ਮੰਗਾਉਣੀ ਹੈ, ਸਾਡੇ ਨਾਂ ਬਾਬਾ ਸੁੱਖਾ ਹਸਪਤਾਲ ਨਾਂ ਜੀ ਤੇ ਔਰ ਨੰਬਰ ਹੈਗਾ ਜੀ ਅਠਾਨਵੇਂ ਇੱਕ ਪਚਵੰਜਾ ਛਿਆਹਠ ਜ਼ੀਰੋ ਤੀਹ,
ਜੀ। ਓਕੇ ਜੀ।
ਨੱਬੇ ਚਾਰ ਪੰਦਰਾਂ ਸੱਤਰ ਤਿੰਨ ਬਿਆਸੀ। ਤੇ ਤੁਸੀਂ ਆਨਲਾਈਨ ਪੂਰੇ ਹਿੰਦੁਸਤਾਨ 'ਚ ਜਾਂ ਬਾਹਰ ਫੋਰਨ ਵੀ ਭੇਜਣੀ ਹੈ, ਕਿਤੇ ਵੀ ਤੁਸੀਂ ਮੰਗਾ ਸਕਦੇ ਆ।
ਠੀਕ।
ਜਿਹੜਾ ਵੀ ਇਹ ਲੱਗਿਆ ਸਾਰਾ ਬ੍ਰਾਂਡ ਹੈ ਜੀ। ਦੋ ਤਰ੍ਹਾਂ ਦੀ ਦਵਾਈ ਆ, ਪੇਟ ਵਾਸਤੇ, ਸ਼ੂਗਰ ਵਾਸਤੇ, ਥਾਇਰਾਇਡ ਵਾਸਤੇ ਔਰ ਗੋਡਿਆਂ ਦੀਆਂ ਚੀਸਾਂ ਵਾਸਤੇ। ਕੋਈ ਵੀ ਲੱਤ ਦੁਖਦੀ, ਬਾਂਹ ਦੁਖਦੀ ਆ, ਪਹਿਲੀ ਮਾਲਿਸ਼ ਕਰੋਗੇ ਦਰਦ ਨੂੰ ਖਤਮ ਕਰ।
ਇਹਨੂੰ ਤੁਸੀਂ ਬਣਾਉਣੇ ਆ ਜੀ?
ਹਾਂਜੀ, ਇਹ ਆਪਣਾ ਹਸਪੀਟਲ ਹੈ ਜੀ, ਅਸੀਂ ਖੁਦ ਬਣਾਉਂਦੇ ਹਾਂ। ਸਾਡਾ ਪਲਾਂਟ ਲੱਗਿਆ ਹੋਇਆ ਜੀ, ਮਰਾੜ ਕਲਾਂ ਦੇ ਵਿੱਚ ਪਲਾਂਟ ਲੱਗਿਆ ਹੈ।
ਠੀਕ ਹੈ ਜੀ।
ਔਰ ਅਸੀਂ ਹਾਂਜੀ ਹਾਂਜੀ ਬਿਲਕੁਲ।
ਪੰਜਾਬ ਗੌਰਮੈਂਟ ਤੋਂ ਸਰਟੀਫਾਈਡ ਹੈ ਜੀ? ਠੀਕ ਹੈ ਜੀ।
ਹਾਂ, ਇਹ ਯੂਨੀਵਰਸਿਟੀ ਵਿੱਚ ਵੀ ਲੱਗਦਾ ਸਾਡਾ।
ਠੀਕ ਹੈ ਜੀ।
ਹਾਂਜੀ
ਬਹੁਤ ਵਧੀਆ ਗੱਲ ਹੈ ਜੀ।
ਹਾਂਜੀ, ਅੜਤਾਲੀ ਚੁਹੱਤਰ ਨੰਬਰ ਹੈ ਸਾਡਾ ਜੀ, ਰਜਿਸਟਰ ਨੰਬਰ ਜੀ।
ਠੀਕ ਹੈ ਜੀ। ਠੀਕ ਹੈ। ਇੱਕ ਵਾਰ ਫਿਰ ਤੋਂ ਆਪਣੇ ਪ੍ਰੋਡਕਟ ਦਾ ਨਾਂ ਤੇ ਆਪਣਾ ਨਾਂ, ਆਪਣੀ ਜਗ੍ਹਾ ਦਾ ਨਾਂ ਦੱਸ ਦਿਓ ਜੀ, ਲੋਕੇਸ਼ਨ ਦਾ ਨਾਂ ਦੱਸ ਦਿਓ
ਹਾਂ, ਲੋਕੇਸ਼ਨ ਹੈਗੀ ਜੀ ਮੁਕਤਸਰ ਸਾਹਿਬ, ਬਠਿੰਡਾ ਚੌਂਕ ਦੇ ਵਿੱਚ ਸਾਡਾ ਹਸਪੀਟਲ ਹੈ ਜੀ, ਬਿਲਕੁਲ ਜਿੱਥੇ ਸਿਵਲ ਹਸਪੀਟਲ ਹੈ ਜੀ ਨਾਲ ਹੀ, ਮਲੋਟ ਰੋਡ ਤੇ।
ਜੀ। ਜੀ।
ਔਰ ਇਹ ਜਿਹੜਾ ਪ੍ਰੋਡਕਟ ਹੈ, ਇਹ ਹੈਗਾ ਸ਼ੂਗਰ, ਥਾਇਰਾਇਡ, ਅਲਰਜੀ, ਇਨਫੈਕਸ਼ਨ ਔਰ ਖੰਘ ਖਾਂਸੀ, ਹਰ ਇਨਫੈਕਸ਼ਨ ਨੂੰ ਖਤਮ ਕਰਦਾ ਪੇਟ ਦੀ ਨੂੰ।
ਠੀਕ ਹੈ ਜੀ।
ਠੀਕ ਹੈ ਜੀ। ਔਰ ਜਿਹੜਾ ਇਹ ਪ੍ਰੋਡਕਟ ਹੈ, ਇਹ ਸਾਡਾ ਹੈਗਾ ਜੀ Nar Gundi Da Tel. ਇਹ ਬ੍ਰਾਂਡ ਹੈ, ਜਦੋਂ ਤੁਸੀਂ ਨੈੱਟ ਤੇ ਕੱਢੋਗੇ ਤੁਹਾਨੂੰ ਸਾਰੀ ਇਹਦੀ ਜਾਣਕਾਰੀ ਆ ਜਾਊਗੀ।
ਬਾਵਾ ਆਇਲ।
ਬਾਵਾ ਆਇਲ Nar Gundi Da Tel.
ਠੀਕ ਹੈ ਜੀ।
ਇਹਦੇ ਉੱਤੇ ਆ ਪੌਦਾ ਵੀ ਤੁਹਾਨੂੰ ਛਪਿਆ ਨਜ਼ਰ ਆਉਂਦਾ ਹੋਊਗਾ ਜੀ।
ਠੀਕ ਹੈ ਜੀ।
ਇਹ ਪੌਦਾ ਜਿਹੜਾ ਹੈ, ਇਸ ਤੋਂ ਇਹ ਸਾਰਾ ਤਿਆਰ ਹੁੰਦਾ ਹੈ।
ਇਹ ਭਾਰਤ 'ਚ ਨਹੀਂ ਮਿਲਦਾ ਜੀ?
ਇਹ ਭਾਰਤ ਦੇ ਵਿੱਚ ਪੌਦੇ ਹੁਣ ਲੱਗ ਚੁੱਕੇ ਆ, ਹੁਣ ਮਿਲਦਾ ਜੀ, ਪਹਿਲਾਂ ਨਹੀਂ ਸੀ।
ਠੀਕ ਹੈ ਜੀ। ਪਹਿਲਾਂ ਨਹੀਂ ਸੀ?
ਇਹ ਪਹਿਲਾਂ ਇਟਲੀ ਤੋਂ ਚਾਲੂ ਹੋਇਆ ਜੀ ਸਭ ਤੋਂ ਪਹਿਲਾਂ।
ਠੀਕ ਹੈ ਜੀ।
ਡਾਕਟਰ ਐਚ ਐਸ ਮੈਂਡੀ ਨੇ ਇਹਨੂੰ ਚਾਲੂ ਕੀਤਾ ਉੱਨੀ ਸੌ ਪੈਂਹਠ ਦੇ ਵਿੱਚ, ਫਿਰ ਪਚਾਸੀ ਚ ਇਹਦੀ ਖੋਜ ਕਰਕੇ ਸਾਰਾ ਇਹ ਰਿਸਰਚ ਹੋਈ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਜਿਹੜਾ ਹੁਣ ਤੁਸੀਂ ਬਣਾਉਣੇ ਉਹ ਭਾਰਤ ਚੋਂ ਲੈ ਕੇ ਬਣਾਉਣੇ ਜਾਂ ਬਾਹਰ ਤੋਂ ਮੰਗਾਉਣੇ ਜੀ?
ਨਹੀਂ ਨਹੀਂ, ਅਸੀਂ ਅਸੀਂ ਖੁਦ ਦਾ ਪਲਾਂਟ ਲੱਗਿਆ ਹੋਇਆ ਜੀ ਸਾਡਾ ਮੁਕਤਸਰ ਸਾਹਿਬ 'ਚ।
ਨਹੀਂ ਨਹੀਂ, ਜਿਹੜਾ ਇਹ ਨਰਗੁੰਡੀ ਦਾ ਪੌਦਾ ਤੁਸੀਂ ਜਿਹੜੀ ਜੜੀ ਬੂਟੀ ਹੈ, ਇਹ ਹੁਣ ਤੁਸੀਂ ਅਵੇਲੇਬਲ ਹੈ ਤੁਹਾਡੇ ਕੋਲੇ?
ਹਾਂ, ਇਹ ਸਾਡੇ ਤੋਂ ਪੌਦਾ ਵੀ, ਹਾਂ, ਅਵੇਲੇਬਲ ਹੈ ਜੀ। ਪੌਦਾ ਵੀ ਲੈ ਸਕਦੇ ਹੋ ਤੁਸੀਂ, ਸਾਨੂੰ ਫੋਨ ਲਾ ਕੇ ਘਰੇ ਪੌਦਾ ਮੰਗਾ ਲਓ, ਇਹਦੇ ਪੱਤੇ ਵਾ ਲਓ ਔਰ ਇਹਦਾ ਅਰਕ ਬਣ ਜਾਂਦਾ ਤੇ ਸਾਰੇ ਸਰੀਰ ਨੂੰ ਬਿਲਕੁਲ ਤੰਦਰੁਸਤ ਕਰਦਾ ਹੈ।
ਠੀਕ ਠੀਕ ਹੈ। ਹਾਂ, ਦੇ ਦਿਓ ਯਾਰ।
ਹਾਂਜੀ
Thank you.
Thank you.
ਇਹ
ਹਾਂਜੀ, ਲੈ ਇਹ ਵੀਰ ਜੀ ਦੋ ਸੌ ਰੁਪਏ ਦੀ ਹੈ। ਤੁਸੀਂ ਆ ਗੂਗਲ ਤੇ ਰਿਸਰਚ ਕਰ ਲਓ, ਸਭ ਤੋਂ ਉੱਤੇ ਤੇਲ ਹੈ, ਇੱਕ ਹਜ਼ਾਰ ਰੁਪਏ ਲੈਂਦੇ ਅਸੀਂ ਇਹਦਾ। ਜਿਹੜੀ ਆ ਇਹ ਦੋ ਹਜ਼ਾਰ ਰੁਪਏ ਦੀ ਹੈ, ਅੱਜ ਇਹ ਸਿਰਫ ਪੰਜ ਸੌ ਰੁਪਏ ਦੀ। ਇਹਨੂੰ ਨੈੱਟ ਤੇ ਪਾ ਕੇ ਵੇਖੋ ਜੀ, ਹੁਣੇ ਪੀਓ ਤੁਸੀਂ, ਅਸੀਂ ਬਿਲਕੁਲ ਫ੍ਰੀ ਪਿਆਉਣੇ ਆ। ਪੂਰੀ ਜਾਨ ਦਿੰਦਾ ਜੀ, ਪੀਂਦਿਆਂ ਸਾਰ ਆਪਣੇ ਸਰੀਰ 'ਚ ਐਕਟੀਵਿਟੀ ਆਉਂਦੀ ਹੈ।
ਇਹ ਤਾਂ ਜਿਹੜਾ ਮੈਨੂੰ
ਆ ਅੱਜ ਆ ਦੇਖੋ, ਮੈਂ ਖੋਲ ਰਿਹਾ ਤੇ ਸਾਰੇ ਭਰਾਵਾਂ ਨੂੰ ਪਿਆਉਂਗਾ ਤੇ ਇੱਕ ਮਿੰਟ ਬਾਅਦ ਰਿਜ਼ਲਟ ਆਊ।
ਹਾਂਜੀ ਹਾਂਜੀ, ਇਹ ਪੀਣੇ ਵਾਲੀ।
ਓਕੇ,
ਬਿਨਾਂ ਕੈਮੀਕਲ ਤੋਂ ਹੁੰਦਾ ਜੀ, ਪੱਤਿਆਂ ਤੋਂ ਬਣਦਾ। ਹਾਂਜੀ, ਐਨਰਜੀ ਕਰਦਾ ਜੀ ਤਾਂ। ਆ ਦੇਖੋ, ਦੋ ਮਿੰਟ ਬਾਅਦ ਤੁਹਾਨੂੰ ਤੁਸੀਂ ਮੈਨੂੰ ਦੱਸਣਾ ਵੀ ਠੀਕ ਹੈ ਇਹ। ਹਾਂ, ਜਿੰਨਾ ਤੁਸੀਂ ਕਹੋਗੇ ਉਹਨਾਂ।
ਲਓ ਚੈੱਕ ਕਰਕੇ ਦੇ ਦਿਓ ਜੀ।
ਲਓ, ਇੱਕ ਘੁੱਟ ਪੀ ਕੇ ਮੈਨੂੰ ਆਉਂਦਾ ਲੰਘਦਾ ਦੱਸਣਾ।
ਕਿੰਨੇ ਟਾਈਮ 'ਚ ਇਹਦਾ ਰਿਲੀਫ ਹੈ ਖੰਘ ਜ਼ੁਕਾਮ ਬੱਚਿਆਂ ਦਾ ਕੀ
ਆ
ਇਹ ਜਿਹੜਾ
ਹੈ?
ਦੋ ਮਿੰਟ ਬਾਅਦ ਆਰਡਰ ਕਰ ਲਓ, ਦੁਬਾਰਾ ਖੰਘ ਆਉਂਦੀ ਨਹੀਂ।
ਮੈਨੂੰ ਦਿੱਤਾ ਇਹ ਮਲਣ ਵਾਲਾ ਨਾ ਜੀ?
ਹਾਂਜੀ, ਇਹਦੀ ਮਾਲਿਸ਼ ਕਰਨੀ ਹੈ ਜੀ।
ਕਈ ਸਾਡੇ ਕੋਲ ਪੀ ਕੇ ਲੈ ਜਾਂਦੇ ਨਹੀਂ, ਉਹਨਾਂ ਦਾ ਠੀਕ ਹੋ।
ਜਿਵੇਂ ਨਾੜ ਬਲੌਕ ਆ, ਸਰਵਾਈਕਲ ਆ, ਗੋਡੇ ਦਾ ਦਰਦ ਆ, ਢੂਹੀ ਦਾ ਦਰਦ ਆ, ਬਿਲਕੁਲ ਵੀ ਕਿਤੇ ਵੀ ਦਰਦ ਆ ਜੀ। ਸੁਬਾਹ ਸ਼ਾਮ ਆਪਾਂ ਪੰਜ ਪੰਜ ਮਿੰਟ ਮਾਲਿਸ਼ ਕਰਨੀ।
ਠੀਕ ਹੈ ਜੀ,
ਬ੍ਰਾਂਡ ਚੀਜ਼ ਹੈ ਇਹ।
ਠੀਕ ਹੈ, thank you.
Net ਨਾਲ ਜੀ ਰਿਸਰਚ ਮਾਰੋ ਜੀ।